ਜੋ ਜੀ ਗੱਲ ਕਰਦੇ ਸੀ ਜਿਹੜਾ ਸਮਾਨ Johndeere ਦਾ ਜਾਂ ਬਾਹਰ ਆਉਂਦਾ ਹਨਾ, ਆ ਤੁਹਾਨੂੰ ਮੈਂ ਇੱਥੋਂ ਸ਼ੁਰੂ ਕਰਦਾ ਆਪਾਂ।
ਹਾਂਜੀ। ਹਾਂਜੀ। ਹੂੰ।
ਆ ਆਪਣੇ ਕੋਲੇ 1070 ਦਾ ਇਹ ਲਿਫਟ ਫਿਲਟਰ, 1070 ਕੋਸਟ।
ਅੱਛਾ, ਇਹ ਵਾਲੇ।
ਠੀਕ ਹੈ ਜੀ।
ਠੀਕ ਆ ਬਾਈ।
ਆ ਤੁਸੀਂ ਹੁਣ ਇਹਦੇ 'ਚ ਜਿਹੜਾ ਫਿਲਟਰੇਸ਼ਨ ਇਹ ਗੱਤੇ ਨੇ ਕਰਨੀ ਹੁੰਦੀ ਆ।
ਹੂੰ।
ਠੀਕ ਹੈ ਜੀ।
ਉਹਨਾਂ ਨੂੰ ਇੱਥੇ ਧਿਆਨ ਦੇ।
ਜਿਹੜਾ ਤੇਲ ਫਿਲਟਰ ਕਰਦਾ ਨਾ ਗੱਤਾ ਵਾ ਇਹ।
ਹੂੰ।
ਠੀਕ ਹੈ ਜੀ। ਇਹਦੀ ਬਿਲਡ ਕੁਆਲਿਟੀ ਦੇਖੋ ਕਿੰਨੀ ਹੈਵੀ ਆ।
ਹੂੰ।
ਆਹ ਹੁਣ ਜਿਹੜਾ ਆਪਾਂ ਬਾਹਰੋਂ 500 ਦਾ ਲੈ ਲੈਂਦੇ ਆ ਦੇਸੀ, ਇਹ ਜਿਹੜੇ ਬਾਹਰ ਮਿਲਦੇ ਆ ਆਮ ਹੀ, ਬਹੁਤ ਕੰਪਨੀਆਂ ਦੇ ਮਿਲਦੇ ਆ ਇਹ, ਆਮ ਹੀ ਤੁਸੀਂ ਲਿਆਉਂਦੇ ਬਾਹਰੋਂ।
ਅੱਛਾ, ਇਹ ਦੇਸੀ ਹੈ। ਹੂੰ ਹੂੰ ਹੂੰ
ਠੀਕ ਹੈ ਜੀ। ਇਹ ਆਹ ਚੀਜ਼ ਆ ਹਨਾ। ਫਿਰ ਇੱਕ ਤਾਂ ਇਹਦੀ ਜਾਲੀ ਦੇਖੋ, ਫਿਰ ਤੁਸੀਂ ਮਤਲਬ ਆਹ ਹੁਣ ਤੁਸੀਂ ਇਹਦੀ ਅੱਛਾ ਵਜਨ ਦੇਖ ਦੋਨਾਂ ਦਾ ਫੜ ਕੇ, ਇਹ ਆਹ ਵਜਨ ਦਾ ਫਰਕ ਹੈ ਨਾ।
ਹੂੰ। ਇੱਕ ਤਾਂ ਜਾਲੀ, ਹਾਂ। ਹੂੰ। ਹਾਂ, ਬਹੁਤ ਭਾਰਾ।
ਹਾਂ, ਮਤਲਬ ਹੁਣ ਜਿਵੇਂ ਕਾਰਨ ਆਪਾਂ ਕੀ ਆ 500 ਹਾਂ ਪੰਜ ਨਹੀਂ ਜਾਲੀ 'ਚ ਲੰਘਣਾ, ਅਸੀਂ ਗੱਤਾ ਵੱਢਿਆ ਹੋਇਆ ਨਾ ਆਪਣਾ, ਮਤਲਬ ਇਹ ਤਾਂ ਵੈਸੇ ਦਿਖਾਇਆ ਤੈਨੂੰ ਵੀ ਅੰਦਰੋਂ ਇੰਨੀ ਹੌਲੀ ਆਪਣੀ ਹੈਵੀ ਆ ਆਹ, ਕਿਉਂਕਿ ਜਦੋਂ ਕਚਰਾ ਵੱਧ ਬਣੂਗਾ ਤੇ ਗੱਤਰਾ ਇਕੱਠਾ ਹੋ ਜਾਣਾ, ਜਾਲੀ ਨਾਲ ਲੱਗ ਜਾਣਾ ਜਾ ਕੇ, ਜਾਲੀ ਵੀ ਵਿੰਗੀ ਹੋ ਜਾਂਦੀ ਹੈ ਮਾੜੀ ਹੋਵੇ ਤਾਂ, ਕਿਉਂਕਿ ਪ੍ਰੈਸ਼ਰ ਇੰਨਾ ਇੰਨਾ ਪ੍ਰੈਸ਼ਰ ਹੋਣਾ ਨਾ।
ਆਹ ਤਾਂ ਸਿੱਧੀ ਹੀ ਜਾਲੀ ਆ, ਭਾਵੇਂ ਜੋ ਮਰਜ਼ੀ ਲੰਘ ਜੇ। ਅੱਛਾ, ਹਾਂ। ਹੂੰ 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 ਹੂੰ। ਅੱਛਾ, ਪ੍ਰੈਸ਼ਰ ਨਾ, ਹਾਂ। ਹੂੰ
ਤੇ ਫਿਰ ਹੁਣ ਤੁਸੀਂ 500 ਰੁਪਏ ਪਿੱਛੇ ਮਤਲਬ ਕੀ ਹੈ, ਉਹਨੇ ਫਿਲਟਰੇਸ਼ਨ ਮਾੜੀ ਕੀਤੀ, ਉਹਨੇ ਤੁਹਾਡਾ ਉਹੀ ਕਚਰੇ ਵਾਲਾ ਮਾਲ ਤੁਹਾਡਾ ਰਹਿਮ ਜਿੰਨਾ ਉਹ 'ਚ ਘਸਿਆ ਮੈਟਲ ਸੀਗਾ ਤੇਲ 'ਚ, ਉਹ ਤੁਹਾਡੇ ਪੰਪ 'ਚ ਗਿਆ, ਤੁਹਾਡੇ ਗਰਾਰੀਆਂ 'ਚ ਗਿਆ, ਤੁਹਾਡੀ ਲਾਈਫ ਘਟਾਤੀ ਉਹਨੇ, ਹਨਾ।
ਹੂੰ। ਉਹਨੇ ਸਾਰਾ ਕੁਝ ਹੀ ਅੱਗੇ। ਹੂੰ ਹੂੰ। ਉਹਨੇ ਸਾਰਾ ਕੁਝ ਹੀ ਅੰਦਰੋਂ ਚੱਕ ਦੇਣੇ ਫਟੇ।
ਹਾਂ, ਤੇ ਇਹ ਆਪਾਂ 1000 ਘੰਟੇ ਬਾਅਦ, ਸੌਰੀ 500 ਘੰਟੇ ਬਾਅਦ ਬਦਲਦੇ ਆ ਆਪਾਂ ਜਿਹੜੇ 53 ਦਾ 500 ਘੰਟਾ ਮਤਲਬ ਤਕਰੀਬਨ ਹਰੇਕ ਦਾ ਸਾਲ ਕੁ ਲੰਘ ਜਾਂਦਾ ਆਪਣੇ ਏਰੀਏ ਦਾ।
ਠੀਕ ਆ ਬਈ। ਹੂੰ। ਸਾਲ ਲੰਘ ਜਾਂਦਾ, ਹਾਂਜੀ ਬਈ।
ਸਾਲ ਬਾਅਦ ਜੇ ਆਪਾਂ ਬਦਲਣਾ ਤਾਂ ਬਾਈ original ਲਾਓ, ਕਹਿਣ ਦਾ ਮਤਲਬ ਇਹ ਆ।
ਹੂੰ
ਹੁਣ ਇੱਕ ਹੋਰ ਪੰਗਾ ਵਾ, ਹੁਣ ਦੇਖਣ ਨੂੰ ਬਾਹਰ ਮਿਲੀ ਜਾਂਦੇ ਆ, ਉਹਨਾਂ ਦੇ ਵੀ ਆਹ ਲਿਖਿਆ ਹੋਇਆ, ਹਾਂ ਉਹ ਲਿਖਿਆ ਦਾ Johndeere ਹੁਣ ਉਹ, ਪਰ ਹੁਣ ਆਪਣਾ ਹਿੰਦੁਸਤਾਨ 'ਚ ਇਹ ਚੀਜ਼ਾਂ ਚੱਲਦੀਆਂ, ਹਟਾ ਨਹੀਂ ਸਕਦੇ ਅਸੀਂ, ਹੈ ਨਾ।
ਹੂੰ। ਮੈਂ ਕਹਿਣ ਲੱਗਾ ਸੀ, John Deere ਲਿਖਿਆ ਹੁੰਦਾ। ਹੂੰ। ਇਹ ਹਟਾ ਨਹੀਂ ਸਕਦੇ।
ਇਹ ਕੀ ਆ ਹੁਣ ਡੁਪਲੀਕੇਸੀ ਦਾ।
ਜਿਹੜੇ ਏਜੰਸੀ ਚ ਹੋਊ ਬਈ, ਇਸ ਚੀਜ਼ ਦੀ ਸ਼ੋਰਟੀ ਹੋਊ।
ਹਾਂ, ਆਹ ਏਜੰਸੀ ਛੋਟੀ ਹੋ ਗਈ ਵੈਸੇ, ਚੱਕਣ ਦਾ ਵਜਨ ਦਾ ਹੀ ਫਰਕ ਪਤਾ ਲੈਣਾ।
ਹਾਂ।
ਤੁਸੀਂ ਲੈ ਕੇ ਇੱਥੋਂ ਦਿਖਣਾ ਤਾਂ ਆਈ ਹੈ ਨਾ ਆਪਾਂ ਨੂੰ, ਇੱਥੋਂ ਤਾਂ ਆਪਾਂ ਲਿਜਾਂਦੇ ਜਦੋਂ ਇਹਦੀ ਕੁਆਲਿਟੀ ਤੇ ਇਹਦੀ ਕੁਆਲਿਟੀ ਦਾ ਊਂ ਹੀ ਪਤਾ ਲੱਗਦਾ ਦੇਖਣ ਨੂੰ।
ਹੂੰ। ਵਾਲੀ ਗੱਲ ਆ ਯਾਰ, ਜਦੋਂ ਤੁਹਾਡਾ ਖੋਲੇਗਾ ਉਹਨੂੰ ਐਂ ਚੱਕ ਕੇ ਦੇਖ ਲਿਓ ਨਾਲ।
ਹਾਂ, ਆ ਨਾਲ ਵਾਲੇ ਨੂੰ ਬਹੁਤ ਬਹੁਤ ਫਰਕ, ਉਹਨੇ ਖੋਲ੍ਹਿਆ ਤਾਂ ਬਹੁਤ ਭਾਰਾ ਹੋ ਜਾਂਦਾ ਇਹ 'ਚ ਬਹੁਤ ਇਕੱਠਾ ਹੁੰਦਾ ਨਾ, ਇਹਦਾ ਬਹੁਤ ਵਜਨ, ਉਹ ਕਚਰਾ ਹਰਾ ਹੁੰਦਾ, ਬਹੁਤ ਭਾਰਾ ਹੋ ਜਾਂਦਾ ਇਹਦਾ ਖੋਲ੍ਹਿਆ।
ਹਾਂ, ਤੇਲ ਪਾਣੀ ਉਹ, ਹਾਂ। ਓਕੇ, ਫਿਰ ਵੀ ਤੁਹਾਨੂੰ ਆਈਡੀਆ ਆ ਜੂ।
ਪਰ ਹਾਂ, ਆਹ ਫਿਰ ਹੁਣ ਆਹ ਆ ਗਿਆ ਇੰਜਨ ਫਿਲਟਰ, ਹਨਾ।
ਹੂੰ
ਆਹ ਦੇਖੋ, ਇਹ ਹੁਣ ਆਪਣਾ ਇਹ Johndeere ਦਾ original ਆ, ਆਹ ਦੇਸੀ, ਸੇਮ ਚੀਜ਼ ਉਹੀ ਆ ਨਾ।
ਹੂੰ ਹੂੰ
ਆਹ ਗੱਤੇ ਦੀ ਕੁਆਲਿਟੀ ਇੱਥੇ ਪਹਿਲਾਂ ਤਾਂ ਗੱਤਾ ਹੀ ਘੱਟ ਆ, ਠੀਕ ਹੈ, ਫਿਰ ਕੁਆਲਿਟੀ ਦੇਖੋ ਕਿੰਨਾ ਫਰਕ ਹੈ।
ਹੂੰ। ਇਹ ਦੰਦੇ ਇਹ ਵਿਰਲਾ।
ਇਹ ਨਹੀਂ ਫਿਲਟਰ ਕਰਨਾ ਵਾ ਕੀ, ਇਹ ਕੋਈ ਬਾਹਲੀ ਮਹਿੰਗੀ ਚੀਜ਼ ਨਹੀਂ, 350 ਦੇ ਨੇੜੇ ਤੇੜੇ ਹੋਊ ਮੇਰੇ ਖਿਆਲ।
ਹੂੰ।
ਕਿੰਨਾ ਹੈ?
387।
ਹਾਂ, 387 ਰੁਪਈਏ ਦਾ ਹੈ, ਠੀਕ ਹੈ।
ਠੀਕ ਹੈ ਜੀ।
387 ਦਾ ਇਹ ਆ। ਹੁਣ ਜੇ ਬਾਹਰੋਂ ਲੈਣੇ ਕਿਤੇ 200 ਦਾ ਮਿਲ ਜੂ, ਇਹ ਤਾਂ ਹੈ ਨਹੀਂ ਵੀ 50 ਦਾ ਮਿਲਦਾ ਹੈ ਵੀ ਲਿਆਉਣਾ ਨਹੀਂ।
ਹਾਂ ਹਾਂ
100 150 ਪਿੱਛੇ ਤੁਸੀਂ ਇੰਜਨ ਦੀ ਲਾਈਫ ਘਟਾ ਲੈਣੇ ਆ ਉਹਦੇ 'ਚ।
ਹਾਂ।
ਹਾਂ ਸਰ, ਟਰੈਕਟਰ ਤਾਂ ਤੁਹਾਡਾ ਹੀ ਆ, ਜੇ ਤੁਹਾਡਾ ਹੀ ਰੱਖਣਾ, ਤੁਸੀਂ ਘਰੇ ਰੱਖਣਾ, ਤੁਸੀਂ ਉਹਦੀ ਲਾਈਫ ਲੰਬੀ ਉਹ ਰਿਪੇਅਰ ਘੱਟ ਕੱਢੂ, ਠੀਕ ਨਹੀਂ ਗੱਲ?
ਸਹੀ ਗੱਲ ਆ ਬਈ, ਆਪਾਂ ਹੀ ਚਲਾਉਣਾ ਗਾ। ਹਾਂ ਹਾਂ, ਉਹਨਾਂ ਇੰਜਣ ਸੋਲਿਡ ਰਹੂ।
ਹਾਂ, ਸਾਨੂੰ ਤਾਂ ਕੋਈ ਫਰਕ ਨਹੀਂ। ਜੇ ਮੰਨ ਲਾ ਆਹ 2 ਸਾਲ ਫਿਲਟਰ ਨਾ ਲਿਆ ਤਾਂ ਏਜੰਸੀ ਵਾਲਿਆਂ ਦਾ ਕੀ 1000 ਰੁਪਈਆ ਘੱਟ ਜੂ, ਨੁਕਸਾਨ ਹੋ ਜੂ।
ਹੂੰ ਹਾਂ ਹਾਂ ਹਾਂ,
ਤੇ ਉਹੀ ਜਦੋਂ 5 ਸਾਲਾਂ ਨੂੰ ਇੰਜਣ ਖੁੱਲੂਗਾ, ਉਹ 1000 ਉਹ ਤੋਂ ਦੁੱਗਣੇ ਲੱਗਣੇ ਤੁਹਾਡੇ।
ਉਹ ਤੋਂ ਦੁੱਗਣੇ ਦੇ ਵੀ ਤਿੱਗਣੇ।
ਹਾਂ, ਇਹ ਸੇਮ ਏਅਰ ਫਿਲਟਰ ਆ। ਹੁਣ ਏਅਰ ਫਿਲਟਰ ਦੀ ਜਿਹੜੀ ਕੁਆਲਿਟੀ ਆ, ਜਿਹੜੇ ਮਾੜੇ ਆ ਉਹ ਕੀ ਕਰਦੇ ਆ, ਇੱਥੋਂ ਦੇਖੋ ਤੁਸੀਂ ਹੁਣ ਇਹ ਵੱਡਾ ਉਦਾਹਰਨ ਆ, ਇੱਥੇ ਗੱਤਾ ਦੇਖ ਕਿੰਨਾ ਨੇੜੇ ਨੇੜੇ ਆ, ਹਨਾ, ਜਿਹਦੇ ਨਾਲ ਨੇੜੇ ਨੇੜੇ ਆ।
ਹੂੰ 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 ਹੂੰ, ਸੰਘਣਾ। ਹੂੰ
ਹੁਣ ਦੇਸੀਆਂ ਦੀ ਦੇਖੀ ਬਿਰਲ ਕਿੱਡੀ ਆ, ਫੇਰ ਆ ਗੱਤੇ ਦੀ ਕੁਆਲਿਟੀ ਜਿਹੜੀ ਇਹ ਪਤਲਾ ਵਾ, ਜਿਹੜਾ ਇਹ ਫਰਕ ਆ ਇਹਦੀ, ਹਨਾ।
ਹੂੰ ਹੂੰ ਹੂੰ
ਇਹ ਚੀਜ਼ਾਂ ਦਾ ਤੁਸੀਂ ਵਜਨ ਦਾ ਫਰਕ ਆ, ਤੁਹਾਡੇ ਹਵਾ ਟਰੈਕਟਰ 'ਚ ਸਾਫ਼ ਜਾਊਗੀ, ਇੰਜਨ ਦੀ ਲਾਈਫ ਵਧੂਗੀ, ਉਹਨੇ ਡੀਜ਼ਲ ਖਰਚਾ ਘੱਟ ਹੋਊਗਾ ਉਹਦਾ, ਠੀਕ ਹੈ ਜੀ।
ਹੂੰ, ਲਾਈਫ ਵਧੂਗੀ। ਹੂੰ
ਇਹਨੇ ਚੋਕ ਨਹੀਂ ਜਲਦੀ ਹੋਣਾ, ਠੀਕ ਹੈ, ਇਹਨੂੰ ਕੁਆਲਿਟੀ ਵਧੀਆ ਰੱਖੂਗਾ।
ਹੂੰ
ਹੁਣ ਇਹਦਾ ਸਿਆਪਾ ਹੋਰ ਵੀ ਆ, ਜਦੋਂ ਇਹ ਬਾਹਲਾ ਚੋਕ ਹੋ ਜਾਂਦਾ, ਇਹ ਮਾੜਾ ਕਾਗਜ਼ ਹੁੰਦਾ, ਬੁਰਕੀ ਭਰੀ ਜਾਂਦੀ ਹੈ।
ਹੂੰ ਹੂੰ, ਇਹ ਬੁਰਕੀ ਭਰੀ ਜਾਂਦੀ ਤੇ ਉਹ ਅੰਦਰ ਹੀ ਜਾਣੀ।
ਹਾਂ, ਇਸ ਸਾਲ ਮੈਂ ਪਿਛਲੇ 2024 ਚ ਹੀ ਆਪਾਂ ਦੋ ਟਰੈਕਟਰ ਇਹ ਵਜ੍ਹਾ ਨਾਲ ਕੀਤੇ ਆ ਇੰਜਨ, ਦੋ ਟਰੈਕਟਰ ਇਹਦੀ ਵਜ੍ਹਾ ਨਾਲ।
ਅੱਛਾ, ਇਹਦੀ ਵਜ੍ਹਾ ਨਾਲ।
ਬਸ ਦੇਸੀ ਟਰੈਕਟਰ ਬੁਰਕੀ ਭਰੀ ਗਈ, ਉਹ ਮਿੱਟੀ ਖਿੱਚਤੀ।
ਹੂੰ,
ਹੁਣ ਤੈਨੂੰ ਅੰਦਰ ਬੈਠੇ ਨੂੰ ਕੀ ਪਤਾ ਟਰੈਕਟਰ ਤੇ ਸਟੀਅਰਿੰਗ ਤੇ ਬੈਠੇ ਨੂੰ ਪਤਾ ਲੱਗਣਾ, ਜਦੋਂ ਜਿੰਨੀ ਦੇਰ ਬਲੋ ਨਹੀਂ ਮਾਰਦਾ ਟਰੈਕਟਰ, ਚੱਕਰ ਤੋੜ ਕੇ ਕੜਕੜ ਨਹੀਂ ਕਰਦਾ, ਉਨੀ ਦੇਰ ਨਹੀਂ ਪਤਾ ਲੱਗਦਾ ਸਟੀਅਰਿੰਗ ਨਹੀਂ ਪਤਾ ਲੱਗਦਾ ਸਟੀਅਰਿੰਗ ਬੈਠੇ ਨੂੰ।
ਆਪਾਂ ਤਾਂ ਉਦੋਂ ਹੀ ਰੋਕਣਾ। ਹਾਂ ਹਾਂ, ਨਹੀਂ ਪਤਾ ਲੱਗਦਾ। ਹੂੰ,
ਬੰਦਾ ਕੰਮ ਦੀ ਜ਼ੋਰ 'ਚ ਲੱਗਿਆ ਲੱਗਿਆ, ਉਹ ਤਾਂ ਆਪਾਂ ਖੋਲ ਖੋਲ ਤਾਂ ਦੇਖਦੇ ਨਹੀਂ ਉਹਨੂੰ ਰੋਜ਼।
ਨਹੀਂ ਦੇਖਦੇ।
ਹਾਂ, ਇਹ ਤਾਂ ਸ਼ਾਮ ਵਾਲੀ ਗੱਲ ਆ, ਸ਼ਾਮ ਨੂੰ ਖੋਲਦਾ ਉਦੋਂ ਨੂੰ ਕੰਮ ਹੋ ਜਾਂਦਾ ਬੰਦਾ।
ਉਹ ਵੀ ਜਦੋਂ ਆਪਾਂ ਕਰਾਹ ਕਰੂ ਚਲਾਉਣੇ ਸ਼ਾਮ ਨੂੰ ਫੇਰ ਹੀ, ਨਹੀਂ ਤੇ ਉਦਾਂ ਤਾਂ ਆਪਾਂ ਖੋਲਦੇ ਨਹੀਂ।
ਹਾਂ, ਉਹ ਤਾਂ ਖੋਲਦੇ, ਆਮ ਦਾ ਰੂਟੀਨ 'ਚ ਖੋਲਦੇ ਹੀ ਨਹੀਂ ਬੰਦਾ ਇਹਨੂੰ।
ਹਾਂ,
ਇਹ ਇੱਥੇ ਇਹ ਚੀਜ਼ਾਂ ਦੀ ਥੋੜ੍ਹੀ ਜਿਹੀ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਵੀ ਭਾਈ ਹਾਂ, ਇਹ ਅੰਦਰਲਾ ਫਿਲਟਰ ਆ ਗਿਆ ਨਾ, ਇਹਦੀ ਕੁਆਲਿਟੀ ਦੇ ਜਿਹੜੇ ਗੱਤੇ ਦੀ ਕੁਆਲਿਟੀ ਆ, ਇਹਨਾਂ ਨੇ ਬਹੁਤ ਹਲਕਾ ਕਾਗਜ਼ ਲਾਇਆ ਸੀ ਤੇ ਉਹ ਗੱਤੇ ਤੇ ਇਹ ਗੱਤੇ 'ਚ ਬਹੁਤ ਫਰਕ ਆ।
ਆਪਣਾ ਅੰਦਰਲੇ ਫਿਲਟਰ ਵੀ ਦਿਖਾ ਹੀ ਦਈਏ। ਹੂੰ ਹੂੰ ਹੂੰ
ਦੇਖੋ ਇਹਨਾਂ ਸਿੰਪਲ ਕੱਪੜਾ ਜਿਹਾ ਆਹ ਜਿਹੜਾ ਦੇਸੀ ਬਾਹਰ ਵੇਚੀ ਜਾਂਦੇ ਆ ਇਹ,
ਹੂੰ, ਇਹ ਨਾ ਮੇਰਾ ਵੀਰ ਨਾ ਤੁਸੀਂ, ਹਾਂ,
ਇਹਦੇ 'ਚ ਕੋਈ ਬਾਹਲਾ ਫਰਕ ਨਹੀਂ ਪੈਂਦਾ। ਸਾਲ ਦਾ ਮੈਂ ਕਹਿੰਦਾ ਵੀ ਜੇ ਤੁਸੀਂ ਏਜੰਸੀ ਤੇ ਜਾਂ ਬਾਹਰੋਂ ਕਰਾਓ 1000 ਰੁਪਈਏ ਦਾ ਪੈ ਜੂ, ਇੱਕ ਸਰਵ ਦਾ 1000 ਰੁਪਈਏ ਦਾ ਆ ਗਿਆ।
ਮੈਂ ਉਹੀ ਹਜ਼ਾਰ ਹੀ ਕਹਿਣ ਲੱਗਾ ਸੀ। ਹਾਂ,
ਸਾਲ ਦੀਆਂ ਦੋ ਕੀਤੀਆਂ 2000 ਰੁਪਏ ਦਾ ਫਰਕ ਹੈ। ਪਰ ਤੁਹਾਡੇ
ਉਹਨੇ ਕੰਮ ਵੀ ਬਈ ਡਬਲ ਕਰ ਜਾਣਾ,
ਕੰਮ ਤਾਂ ਕੰਮ, ਤੁਹਾਡਾ ਯਾਰ ਡੀਜ਼ਲ ਹੀ ਬਚਾ ਜਾਣਾ ਉਹਨਾਂ।
ਡੀਜ਼ਲ ਹੀ ਬਚਾ ਜਾਣਾ
ਵੱਡੀ ਗੱਲ ਤੁਸੀਂ ਬਾਕੀ ਸਾਰੀਆਂ ਗੱਲਾਂ ਛੱਡ ਦੇ, ਮੈਂ ਕਹਿੰਦਾ ਕੁਆਲਿਟੀ ਵੀ ਨਾ, ਕੁਆਲਿਟੀ ਦੀ ਗੱਲ ਨਾ ਕਰ ਤੂੰ, ਉਹਨਾਂ ਤੁਹਾਡਾ ਡੀਜ਼ਲ ਹੀ ਬਚਾ ਜਾਣਾ।
ਤੇ ਇੰਜਨ ਦੀ ਲਾਈਫ। ਹਾਂ ਹਾਂ, ਹੂੰ
ਜੇ ਉਹਨਾਂ ਟਰੈਕਟਰ ਰੈਲਾ ਚੱਲੂ, ਤੇਲ ਵਧੀਆ ਫਿਲਟਰੇਸ਼ਨ ਹੋਊਗੀ ਉਹਦੀ, ਟਰੈਕਟਰ ਨੇ ਤੇਲ ਘੱਟ ਖਾਣਾ ਬਈ।
ਹੂੰ, ਤੇਲ ਘੱਟ ਖਾਣਾ,
ਜਦੋਂ ਉਹ 'ਚ ਮੁਗਲੈਲ ਗਾੜਾ ਹੋ ਗਿਆ, ਮੁਗਲੈਲ ਸਹੀ ਨਾ ਹੋਇਆ, ਟਰੈਕਟਰ ਨੇ ਜ਼ੋਰ ਵੱਧ ਮਾਰ ਰਗੜਾ ਵੱਜਣੀਆਂ ਉਹਨੂੰ, ਉਹਨੇ ਡੀਜ਼ਲ ਵੱਧ ਖਾਣਾ, ਨੈਚੁਰਲੀ ਗੱਲ ਆ ਇਹ।
ਹਰੇ ਮੁੜ ਕੇ ਸਾਰੀ ਚੀਜ਼ ਨੂੰ ਰਗੜਾ ਵੱਜਣਾ।
ਹਾਂ, ਸਾਰਾ ਕੰਮ ਮਤਲਬ ਲਾਈਫ ਘੱਟ ਜਾਂਦੀ।
ਹਾਂ, ਇਹ ਚੀਜ਼ਾਂ ਨਾ ਮੇਰਾ, ਹਾਂ,
ਹਾਂ, ਇਹ ਚੀਜ਼ਾਂ ਦਾ ਧਿਆਨ ਰੱਖਣੀ ਚਾਹੀਦੀ ਬਸ ਵੀ ਕਿਸੇ ਵੀ ਏਜੰਸੀ 'ਚ ਲਓ, ਜਿਹੜੀ ਨੇੜੇ ਲੱਗਦੀ ਹੈ ਲੈ ਲਓ, ਲਿਓ ਏਜੰਸੀ 'ਚ ਲਓ ਬਸ, ਅਗਲੇ ਤੋਂ ਬਿੱਲ ਲਓ ਪੱਕਾ।
ਆਪਾਂ ਤੇ ਇਹ ਵੀ ਕਹਿੰਦੇ ਆ ਬਾਈ ਤੁਹਾਡੇ, ਹਾਂ, ਪੱਕਾ ਬਿੱਲ ਲਓ ਆਪਾਂ।
ਏਜੰਸੀ ਵਾਲਿਆਂ ਨੂੰ ਕਹਿ ਵੀ ਦੇ ਬਾਈ ਪੱਕਾ ਬਿੱਲ। ਹਾਂ, ਫੇਰ ਇੱਕ ਹੋਰ ਆ, ਹੁਣ ਤਾਂ ਆਹ ਆਪਾਂ ਇਹ ਤਾਂ ਚੱਲ ਪੁਰਾਣੇ ਫਿਲਟਰ ਪਏ ਸੀ, ਮੈਂ ਤੈਨੂੰ ਹੁਣ ਨਵੀਂ ਚੀਜ਼ ਦਿਖਾ ਦਿੰਦੇ ਆਪਾਂ।
ਹਾਂਜੀ ਹਾਂਜੀ,
ਆਹ ਹੁਣ ਆਪਣੇ ਸਾਰੇ Johndeere ਤੇ ਇੱਕ ਸਪੈਸ਼ਲ ਸਟਿੱਕਰ ਆ ਇਹ, ਜਿੰਨੇ ਸਪੇਅਰ ਪਾਰਟ ਦੇ ਸਮਾਨ ਆਉਂਦਾ ਆਪਣਾ, ਸਰਵਿਸ ਵਾਲਾ, ਬਾਕੀ ਸਾਰਿਆਂ ਤੇ ਨਹੀਂ ਆਉਣ ਲੱਗਾ ਹਜੇ।
ਓਕੇ, ਆ ਵਾਲੇ। ਹੂੰ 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 ਹੂੰ।
ਜਿੰਨੇ ਆਪਣੇ ਆ ਫਿਲਟਰ ਫੁਲਟਰ, ਤੇਲ ਤੂਲ, ਇਹ ਸਪੈਸ਼ਲ ਸਟਿੱਕਰ ਆ ਰਿਹਾ ਇੱਕ।
ਇਹ original ਦੀ ਗਰੰਟੀ ਹੋ।
ਇਹ original ਦੀ ਗਰੰਟੀ ਹੈ।
ਆਹ ਚੀਜ਼ ਨੂੰ ਨੋਟ ਕਰ ਲਓ ਮੇਰਾ ਵੀਰ।
ਹਾਂ, ਇਹ original ਦੀ ਗਰੰਟੀ ਆ।
ਹੂੰ।
ਪਲੱਸ ਇਹਨੂੰ ਮੋਬਾਈਲ ਚੋਂ ਕੱਢੋ।
ਸਕੈਨ ਕਰ ਸਕਦੇ ਆ।
ਹਾਂ, ਇਹ ਵੀ ਡੁਪਲੀਕੇਟ ਬਣਾ ਲੈ, ਸੁਣ ਲਾ, ਇਹ ਬਣ ਗਿਆ, ਪਰ ਜੇ ਇਹਨੂੰ ਸਕੈਨ ਕਰੇਗਾ ਫੇਰ ਪਤਾ ਲੱਗਦਾ।
ਅੱਛਾ, ਇਹ ਵੀ ਬਣ ਗਈ ਆ। ਹਾਂ ਹਾਂ, ਵੀ ਆਹ ਫੋਨ ਆਪਣੇ ਹੱਥਾਂ 'ਚ ਆ।
ਹਾਂ, ਫੋਨ ਕੱਢੋ ਤੁਸੀਂ, ਕੱਢ ਕੇ ਦਿਖਾਈ ਦਿੰਦੇ ਜਾਣੀ।
ਹਾਂ ਹਾਂ, ਇਹਨੂੰ ਸਕੈਨ ਕਰੋ ਤੇ Johndeere ਆਜੂ।
ਹਾਂ, ਇਹ
ਜੇ Johndeere ਨਹੀਂ ਆਇਆ ਮਤਲਬ ਫਿਰ ਫੇਕ।
ਫੇਕ। ਇਹ
1110 ਰੁਪਏ।
ਖੜ ਜਾ, ਚੱਲੂਗਾ, ਆ ਗਿਆ, ਆ ਗਿਆ।
ਹਾਂ,
ਆ ਦਿਖਾ ਦੇ, ਉਰੇ ਆ ਜਾ ਇੱਕ ਮਿੰਟ।
ਹੁਣ ਮਾਰੋ ਇੱਥੇ ਉਂਗਲ, ਆ ਰਿਹਾ, ਇੱਥੇ ਮਾਰੋ ਉਂਗਲ।
ਇਹ ਹੁਣ ਖੁੱਲੂਗਾ।
ਹੂੰ।
ਹੂੰ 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 ਹੂੰ
ਨੈਟ ਸਲੋ ਹੋਣਾ ਇੱਥੇ,
ਖੁੱਲ ਜੂ, ਖੁੱਲ ਜੂ, ਖੁੱਲ ਜੂ, ਟਾਈਮ ਲੱਗੂਗਾ ਇਹਨੂੰ ਚੱਕਣ ਨੂੰ, ਨੈਟ ਹੀ ਸਲੋ ਆ। ਚੱਲੂ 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 ਚੱਲੂ, ਚੱਲ ਪਿਆ।
ਨੈਟ ਸਲੋ ਆ।
ਆ ਸੀ ਇਹ ਪ੍ਰੋਡਕਟ ਅਥੈਂਟੀਕੇਸ਼ਨ, ਇੱਥੇ ਫੇਲ ਵੀ ਲਿਖੀ ਆ ਜੂਗੀ ਜੇ ਤੁਹਾਡੀ ਹੈ ਨਾ, ਜੇ ਨਹੀਂ ਆ ਤਾਂ ਉਹਨੇ ਲਿਖ ਦੇਣਾ ਵੀ ਫੇਲ ਆ ਇਹ, ਠੀਕ ਹੈ।
ਹੂੰ ਹੂੰ ਹੂੰ। ਵੀ ਇਹ ਫੇਲ ਆ।
ਇੱਕ ਮਿੰਟ, ਹਜੇ ਦੱਸਿਆ ਨਹੀਂ ਉਹਨੇ, ਦੱਸੂਗਾ। ਆਹ ਤੁਹਾਡਾ ਨਾਂ ਨੰਬਰ ਪੁੱਛ ਲੈਂਦਾ ਵੀ ਬਾਈ ਕੀ ਆ ਤੁਹਾਡਾ ਸਾਰਾ ਕੁਛ, ਮਤਲਬ ਇਹ ਇੱਥੋਂ ਦੱਸ ਦੇਣਾ ਇਹਨੇ ਵੀ ਤੁਹਾਡਾ ਇਹ ਅਸਲੀ ਹੈ।
ਹੂੰ ਹੂੰ। Original ਆ ਕਿ ਨਕਲੀ ਹੈ?
ਹਾਂ, ਇਹ ਬਹੁਤ, ਜੇ ਤੁਸੀਂ original ਇੱਥੇ ਏਜੰਸੀ ਵਾਲਿਆਂ ਨਾਲ ਮਿਲਾ ਕੇ ਦੇਖੋਗੇ ਫਿਰ ਤਾਂ ਤੁਹਾਨੂੰ ਡੁਪਲੀਕੇਟ ਪਛਾਣ ਲਓਗੇ।
ਹੂੰ।
ਉਹਨਾਂ ਨੇ ਮਿਲਦਾ ਜੁਲਦਾ ਜਿਹਾ ਬਣਾਇਆ, ਪਰ ਉਹ ਇਹੋ ਜਿਹਾ ਨਹੀਂ ਹੈਗਾ ਜਿਹੜਾ ਫੇਕ
ਕੁੱਲ ਮਿਲਾ ਕੇ ਯਾਰ ਬਾਹਰ ਆ ਚੀਜ਼ ਉਹਨਾਂ ਬਣਾ ਦਿੱਤੀ, ਡੁਪਲੀਕੇਟ ਪਹਿਲਾਂ
ਬਣਾਈ ਆ। ਪਰ ਹਾਂ, ਜੇ ਤੁਸੀਂ ਅਸਲੀ ਦੇਖੀ ਹੋਈ ਫਿਰ ਪਛਾਣ ਲਓਗੇ, ਅਦਰਵਾਈਜ਼ ਨਹੀਂ।
ਫਿਰ ਪਛਾਣ ਅਦਰ।
ਕਿਉਂਕਿ ਇਹਦੇ 'ਚ ਤੁਸੀਂ ਆ ਧਿਆਨ ਨਾਲ ਦੇਖੋ, JD ਦਾ ਲੋਗੋ ਆ ਤੇ ਇਹ 3D sticker ਤੋਂ ਉੱਪਰ ਦੀ ਟੈਕਨੋਲੋਜੀ ਆ ਥੋੜੀ ਬਹੁਤ ਮਹਿੰਗੀ।
ਹੂੰ ਹੂੰ। ਇਹ ਮੈਂ ਬਾਹਰ ਨਹੀਂ ਛੇਤੀ ਬੰਨਾ ਮਿਲਦਾ, ਆਹ ਚੀਜ਼ ਤਾਂ ਬਣਾ ਦੇਣਗੇ।
ਹਾਂ, ਨਹੀਂ ਬਣਿਆ ਹੈਗਾ, ਪਰ ਫਰਕ ਆ।
ਹਾਂ, ਫਰਕ
ਹਾਂ, ਇਹਦੇ ਨਾਲ ਦਾ ਨਹੀਂ ਬਣਿਆ, ਇਹ ਬਣ ਨਹੀਂ ਸਕਦਾ, ਕਾਪੀਰਾਈਟ ਦਾ ਕੋਈ ਹਿਸਾਬ ਹੁੰਦਾ।
ਕੰਪਨੀ ਬਈ ਟਰਾਈ ਕਿੰਨਾ ਜ਼ੋਰ ਲਾਉਂਦੀ ਆ, ਕਿੰਨਾ ਹਨਾ।
ਇਹ ਬਹੁਤ ਜ਼ੋਰ ਲਾਏ, ਇਸੇ ਕਰਕੇ ਲਾ ਰਹੀ ਹੈ। ਦੇਖੋ, ਇਹ ਗੱਲ ਕੰਪਨੀ ਨੂੰ ਬਈ ਪੈਸਿਆਂ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ, Johndeere ਨੂੰ ਤਾਂ ਖਾਸ ਤੌਰ ਤੇ ਨਹੀਂ ਪੈਂਦਾ।
ਹੂੰ
ਇਹ ਕੁਆਲਿਟੀ ਤੇ ਬਾਹਲਾ ਦਿੰਦੀ ਹੈ।
ਹੂੰ ਹੂੰ।
ਇਹ ਕਹਿੰਦੀ ਸਾਡੀ ਬਦਨਾਮੀ ਹੁੰਦੀ ਹੈ, ਮਾੜੀ ਚੀਜ਼ ਨਹੀਂ ਦੇਣੀ।
ਮਾੜੀ ਚੀਜ਼ ਨਹੀਂ ਦੇਣੀ।
ਜੇ Johndeere ਲਿਖਿਆ ਯਾਰ, ਚਾਹੇ ਡੁਪਲੀਕੇਟ ਕੋਈ ਵੇਚ ਰਿਹਾ, ਬਦਨਾਮੀ ਹੁੰਦੀ ਹੈ ਮੇਰੀ, ਉਹਨੂੰ ਸਮਝਾਉਣ ਖਾਤਰ ਇਹ ਪੈਸੇ ਲਾਉਂਦੀ ਹੈ।
ਹੂੰ।
ਅਦਰਵਾਈਜ਼ ਤੁਹਾਨੂੰ ਦੱਸਿਆ ਵੀ ਇੰਡੀਆ 'ਚ 300 ਕਰੋੜ ਰੁਪਈਆ ਬਣਾਉਂਦੀ ਆ Johndeere spare part ਤੋਂ ਸਾਲ ਦਾ।
ਅੱਛਾ ਜੀ।
ਜੇ ਉਹ ਅੱਜ ਬਾਜ਼ਾਰ 'ਚ ਦੇਣ ਉਹਨਾਂ ਨੂੰ 600 ਕਰੋੜ ਆਉਂਦਾ, ਖੋਲ ਦੇਣਾ, ਠੀਕ ਹੈ ਜੀ, 600 ਕਰੋੜ ਆਉਂਦਾ।
ਹੂੰ, ਹਾਂ, ਸਮਾਨ ਬਾਹਰ ਵਿਕੀ। ਹਾਂ।
300 ਕਰੋੜ ਦਾ ਨੁਕਸਾਨ ਇਸੇ ਲਈ ਕਰਾ ਰਹੀ ਆ ਵੀ ਆਹ ਡੁਪਲੀਕੇਸੀ ਨਾ ਹੋਵੇ ਬਸ।
ਹੂੰ ਹੂੰ। ਕਿਉਂਕਿ ਜੇ ਬਾਹਰ ਆ ਗਿਆ ਫਿਰ ਆਪਣਾ ਟਰਸਟ ਮੁੱਕ ਜਾਣਾ।
ਬਾਕੀ ਸਾਰੀਆਂ ਕੰਪਨੀਆਂ ਦਿੰਦੀਆਂ, ਮਤਲਬ ਹਾਲੈਂਡ, ਮਹਿੰਦਰਾ, ਸਭ ਕੰਪਨੀਆਂ ਬਾਹਰ ਦੇ ਰਹੀਆਂ ਡਿਸਟ੍ਰੀਬਿਊਟਰਾਂ ਨੂੰ ਸਮਾਨ, ਸਿਰਫ ਇੱਕ Johndeere ਨਹੀਂ ਦਿੰਦੀ।
ਦਿੰਦੇ ਆ। ਹੂੰ ਹੂੰ। ਇਹ ਨਹੀਂ ਦਿੰਦੇ ਬਾਹਰ, ਹਨਾ
ਕਾਰਨ ਇਹੀ ਹੈ ਵੀ ਉਹ ਬਹੁਤ ਬੇਈਮਾਨੀ ਨੇ, ਬਹੁਤ ਕੰਟਰੀ ਦਿੰਦੀ ਹੈ ਆਪਣੇ ਮੁਲਕਾਂ 'ਚ।
ਬਾਈ ਜੀ। ਕਈ ਵਾਰੀ ਨਾ ਇਹ ਵੀ ਗੱਲ ਹੁੰਦੀ ਹੈ, ਸਵਾਲ ਮੇਰੇ ਵੀ ਵੀਰਾਂ ਵਾਲੇ ਹੀ ਹੁੰਦੇ ਨੇ।
ਹਾਂ ਹਾਂਜੀ, ਹਾਂ ਹਾਂਜੀ ਹਾਂਜੀ
ਜਿਵੇਂ ਨਾ ਆਜੋ ਆਪਾਂ ਬਾਹਰ ਚੱਲਦੇ ਹਾਂ ਟਰੈਕਟਰਾਂ ਕੋਲੇ। ਜਿਵੇਂ ਨਾ ਆਪਣੇ ਮੇਰਾ ਕੋਈ ਮਿਸਤਰੀ ਹੈ, ਵੀਰ ਭਰਾ ਹੈ,
ਹਾਂਜੀ ਹਾਂਜੀ
ਮੈਂ ਉਹਦੇ ਤੋਂ ਕੰਮ ਕਰਾਉਣਾ ਹੁੰਦਾ ਨਾ, ਕਈ ਵਾਰੀ ਦਿਮਾਗ 'ਚ ਹੁੰਦਾ ਨਾ, ਮੈਨੂੰ ਸਮਾਨ ਏਜੰਸੀ ਚੋਂ ਮਿਲ ਜੂ?
ਜੀ, ਹਾਂ ਹਾਂ ਹਾਂ, ਬਹੁਤ ਹੁੰਦੇ ਆ, ਵਿਸ਼ਵਾਸ ਬਣਿਆ ਹੁੰਦਾ। ਹਾਂ ਹਾਂ, ਲਿਆ, ਕੋਈ ਚੱਕਰ ਨਹੀਂ, ਸਮਾਨ ਦਿੰਦੇ ਆ, ਸਾਰੇ ਦਿੰਦੇ, ਸਾਰੇ ਡੀਲਰ ਦੇ ਦਿੰਦੇ ਆ, ਕੋਈ ਪ੍ਰੋਬਲਮ ਕੋਈ ਪ੍ਰੋਬਲਮ ਹਾਂ, ਕੋਈ ਪ੍ਰੋਬਲਮ ਨਹੀਂ, ਜਦੋਂ ਮਰਜ਼ੀ ਲਿਓ, ਜਿਹੜੇ ਮਿਸਤਰੀ ਮਰਜ਼ੀ ਆਦਾ ਆਓ ਸਮਾਨ ਬਈ ਫਲਾਨਾ, ਕੋਈ ਪ੍ਰੋਬਲਮ ਨਹੀਂ, ਸਾਰੇ ਜਿਹਨੂੰ ਸਾਰੇ ਫੁੱਲ ਸਪਲਾਈ ਹੈ।
ਵੀ ਜੇ ਕਿਸੇ ਨੇ ਸਾਰੇ ਹੀ ਦੇ ਦਿੰਦੇ ਵੀ ਕੋਈ ਵੀ ਸਮਾਨ ਆਪਾਂ ਨੂੰ ਚਾਹੀਦਾ, ਤੁਸੀਂ ਆਪਦੇ ਪਰਸਨਲ ਮਿਸਤਰੀ ਤੋਂ ਕਰਾਉਣਾ। ਇੱਕ ਚੀਜ਼ ਮੈਂ ਪਿੱਛੇ ਜੇ ਸ਼ਾਇਦ ਇੱਥੇ ਆਇਆ ਵੀ ਸੀ, ਤੁਸੀਂ ਸ਼ਾਇਦ ਮੈਂ ਤੁਹਾਡੇ ਤੋਂ ਹੀ ਆਹ ਗੱਲ ਵੀ ਸਿੱਖ ਕੇ ਗਿਆ, ਦੁਕਾਨਦਾਰਾਂ ਨੂੰ ਨਹੀਂ ਦਿੰਦੇ।
ਦੁਕਾਨਦਾਰਾਂ ਨੂੰ ਨਹੀਂ ਦਿੰਦੇ। ਹਾਂ, ਕਿਸਾਨ ਵੀਰ ਕੋਈ ਆਵੇ ਲੈ ਜੇ, ਪਰ ਹੁਣ ਦੁਕਾਨ ਵਾਲਾ ਕਹੇ ਮੈਨੂੰ 20 ਬਾਲਟੀਆਂ ਦੇ ਦੇ, ਮੈਨੂੰ ਐਂ ਦੇ ਦੇ, ਉਹ ਨਹੀਂ ਦਿੰਦੇ, ਉਹ ਨਹੀਂ, ਕੰਪਨੀ ਨਹੀਂ ਦੇਣ ਦਿੰਦੀ, ਉਹ ਬੰਦ ਆ।
ਉਹ ਕੰਮ ਗਲਤ।
ਉਹ ਇੱਕ ਦਿੰਨੇ ਆ ਅਸੀਂ ਤਾਂ ਫਿਰ ਅਸੀਂ ਸਾਡੀ ਕਾਰਵਾਈ ਹੋ ਜੂ ਸਾਡੇ ਤੇ ਕੋਈ, ਹਾਂ ਵੀ ਤੁਸੀਂ ਕਿਉਂ ਦਿੰਦੇ ਆ।
ਉਹਦੇ ਕਾਰਵਾਈ ਤੁਹਾਡੇ ਤੇ ਹੋ ਜੂ। ਮੇਰੇ ਸਵਾਲ ਹੁਣ ਦਿਮਾਗ ਚੋਂ ਮਿਸ ਹੋ ਗਿਆ।
ਹਾਂ
ਚਲੋ ਆਪਾਂ ਟਰੈਕਟਰ ਵਿਖਾ ਦਿੰਦੇ।
ਹਾਂਜੀ, ਇਹ ਡੀ ਆਇਆ ਹੁਣ, ਜਿਹੜੇ ਵੱਡੇ ਟਾਇਰਾਂ 'ਚ ਆਇਆ, ਮੂਹਰਲੇ ਟਾਇਰ ਵੱਡੇ।
ਇਹ ਆ ਗਏ ਆਪਣੇ 50। ਅੱਛਾ, ਇਹਦੇ ਟਾਇਰ ਚੇਂਜ ਕਰਤੇ।
ਹਾਂ, ਇਹ ਵੱਡੇ ਆ ਗਏ ਨਾ ਹੁਣ, ਇਹ 9 20 ਦਾ ਟਾਇਰ ਆ ਗਿਆ 50 ਡੀ 'ਚ।
ਅੱਛਾ, ਪਹਿਲਾਂ ਦੂਸਰਾ ਸੀਗਾ।
ਪਹਿਲਾਂ ਆਪਾਂ 8 18 ਦੇ ਹੁੰਦੇ ਛੋਟੇ, ਇਹ 15 ਟਾਇਰਾਂ ਵਾਲਾ ਜਿਹੜਾ ਕਹਿ ਰਹੇ ਉਹੀ ਹੈ।
ਓਕੇ। ਅੱਛਾ, ਜਿਹਦੀ ਆਪਾਂ ਗੱਲ ਕੀਤੀ ਹੈ 15 ਟਾਇਰਾਂ 'ਚ ਹੀ ਹੈ।
ਪਰ ਪਿਛਲਾ 15 ਦਾ ਵਾ, ਮੋਹਰਲਾ 9 20 ਦਾ ਜੀ, 9 50 20।
ਹਾਂ। ਤੇ ਬਈ ਆਪਣੇ ਜ਼ਿਮੀਂਦਾਰ ਵੀਰ ਬੜੇ ਐਕਸਪੈਰੀਮੈਂਟ ਕਰਦੇ ਆ, ਕਿਉਂਕਿ ਨਵੀਂ ਚੀਜ਼ ਕੋਈ ਵੀ ਮਾਰਕੀਟ 'ਚ ਆਉਂਦੀ ਹੈ, ਆਪਣੇ ਛੇਤੀ ਦਿਮਾਗ 'ਚ ਫਿੱਟ ਨਹੀਂ ਆਉਂਦੀ, ਨਹੀਂ ਨਾ ਆਉਂਦੀ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਨਹੀਂ
ਕਈਆਂ ਦੇ 15 ਦੇ ਟਾਇਰ ਨਹੀਂ ਫਿੱਟ ਹੋਣੇ। ਆਇਆ ਕਦੀ ਤੁਹਾਡੇ ਕੋਲ ਇਦਾਂ ਦਾ?
ਹਾਂ ਹਾਂ, ਕਹਿੰਦੇ ਯਾਰ ਕਿਉਂ ਕਰਤੇ ਉਹ, ਮੈਂ ਕਿਹਾ ਯਾਰ ਕੁਛ ਸੋਚ ਕੇ ਕੀਤੇ ਉਹਨੇ ਕੰਪਨੀ ਨੇ ਵੀ।
ਹਾਂ ਹਾਂ। ਤੇ ਜੇ ਜ਼ਿਮੀਂਦਾਰ ਨੇ 14 ਦੇ ਪਾਉਣੇ, ਫਿਰ ਇਹਦਾ ਵੀ ਇੱਕ ਨੰਬਰ ਘਟੂਗਾ?
ਪੈ ਜਾਂਦੇ ਪੈ ਜਾਂਦੇ ਪੈ ਜਾਂਦੇ। ਹਾਂ,
ਇਹ ਘਟੂਗਾ ਕਿ ਉਹ ਉੱਥੋਂ ਚੇਂਜ ਕਰਨਾ ਪਊ ਗਰਾਰੀ ਵਾਲੇ?
ਨਹੀਂ ਇਹ 14 ਦੇ ਐਂ ਪੈ ਜਾਣਗੇ, ਐਡੀ ਗੱਲ ਨਹੀਂ, ਇਹਨੂੰ ਪੈ ਜਾਣਗੇ 14 ਦੇ।
ਇਹਦਾ ਕੋਈ ਚੱਕਰ ਨਹੀਂ।
14 ਦੇ 15 'ਚ ਫਰਕ ਨਹੀਂ ਨਾ ਬੜਾ ਵੱਡਾ ਕੋਈ।
ਹਾਂ, ਥੋੜਾ ਜਿਹਾ ਫਰਕ ਹੋਣਾ।
ਇੰਨਾ ਮਾਮੂਲੀ ਜੇ ਫਰਕ ਹੈ, ਹਾਈਟ ਦਾ ਘੱਟ ਹੈ, ਚੜਾਈ ਦਾ ਹੀ ਹੈ ਨਾ, ਹਾਈਟ ਦਾ ਤਾਂ ਮਾੜਾ ਫਰਕ ਨਹੀਂ।
ਹੂੰ ਆਹ ਨਾਲ 16 ਦਾ ਖੜਾ ਹੈ ਨਾ, ਤੇ ਆਹ ਆ ਗਿਆ ਆਪਣਾ 15।
ਆ 16 ਦਾ ਵਾ, 15 ਦਾ, 15 ਦਾ, 15 16 'ਚ ਵੱਡਾ ਫਰਕ ਹੋਊ, ਇਹ 'ਚ ਵੱਡਾ ਵਾ, 14 15 'ਚ ਹੈ ਨਹੀਂ ਇੰਨਾ।
ਤੇ ਤੁਹਾਡੀ ਗੱਲ 14 15 ਚ।
ਹਾਂ, ਕਿਉਂਕਿ ਰਿਮ ਸਾਈਜ਼ ਸੇਮ ਹੀ ਹੈ ਨਾ, 28 ਉਹਦੇ 'ਚ, 28 ਉਹਦੇ 'ਚ, ਸੋ ਐਡਾ ਵੱਡਾ ਫਰਕ ਨਹੀਂ ਹੈਗਾ ਇਹ ਦੋਨਾਂ।
ਇਹਦੇ ਚ ਹੋਰ ਕੁਛ ਤਾਂ ਨਹੀਂ ਚੇਂਜ ਕੀਤਾ ਬਾਈ? ਇਹ ਤਾਂ ਬਸ ਬਾਕੀ।
ਨਹੀਂ, ਇਹਦੇ 'ਚ ਹਜੇ ਕੁਛ ਨਹੀਂ ਹੈ, ਇਹਦੇ 'ਚ ਬਸ ਆਹੀ ਆ ਰਿਹਾ।
ਹੂੰ
ਇਹ 'ਚ ਹੁਣ ਇੱਕ 45 ਜਿਹੜਾ ਉਹ 'ਚ 14 ਟਾਇਰ ਕਰਤੇ ਆ, 13 ਦੇ ਵੀ ਆ ਗਏ ਆ।
ਹੂੰ ਅੱਛਾ, 13 ਦੇ ਵੀ ਆ ਗਏ।
ਹਾਂ, 50 45 ਜਿਹੜਾ ਡੀ ਆਊਗਾ, ਉਹ 13 ਟਾਇਰਾਂ 'ਚ ਮਿਲ ਜੂਗਾ, 14 'ਚ ਮਿਲ ਜੂਗਾ।
14 ਚ ਵੀ ਮਿਲ ਜੂ
15 'ਚ ਲੈਣਾ ਤਾਂ 50 ਫਿਰ ਡੀ ਮਿਲੂਗਾ ਹੁਣ, ਜਾਂ 16 'ਚ ਮਿਲੂਗਾ, ਇਹ 16 'ਚ ਵੀ ਆਉਂਦਾ।
ਫਿਰ। ਇਹਦੀ ਸੀਟ ਮੈਨੂੰ ਉਹ ਤੋਂ ਹੀ ਵਧੀਆ ਲੱਗੀ ਆ।
ਹਾਂ, ਸੀਟ ਚੇਂਜ ਕਰਤੀ ਇਹਦੀ।
ਮੈਂ ਉਹੀ ਦੇਖਦਾ ਵੀ ਇਹਦੀ ਸੀਟ
ਹਾਂ, ਇਹਦਾ ਫੀਡਬੈਕ ਆ ਰਿਹਾ ਸਾਰਿਆਂ ਦਾ ਵੀ ਵਧੀਆ ਵਾ।
ਇਹ ਵਧੀਆ ਲੱਗੀ ਮੈਨੂੰ ਵੀ, ਉਹੀ ਦੇਖਦਾ ਹਨਾ।
ਹਾਂ, ਇਹ ਕੰਫਰਟੇਬਲ ਆ ਕਹਿ ਰਹੇ ਸਾਰੇ। ਹਾਂ, ਮੈਨੂੰ ਕਹਿ ਰਹੇ ਅਸੀਂ ਕਹਿੰਦੇ ਵੀ ਸਾਰਿਆਂ 'ਚ ਇਹ ਕਰ ਦਿਓ, ਸ਼ਾਇਦ ਕਰ ਦੇਣ, ਕਿਹਾ ਤਾਂ ਹੈ ਉਹ।
ਹਾਂ,
ਇਹਦੀ ਸੀਟ ਥੋੜੀ ਵਧੀਆ ਵਾ।
ਕਿਉਂਕਿ ਦੇਖਣ 'ਚ ਵੀ ਲੁੱਕ ਵਧੀਆ,
ਹਾਂ, ਕੰਫਰਟੇਬਲ ਵੀ ਦੱਸ ਰਹੇ ਆ ਵੀ ਵੱਧ ਆ। ਉਹ ਪਤਾ ਨਹੀਂ, ਕੱਲ੍ਹ ਹੀ ਇੱਕ ਕਸਟਮਰ ਆਏ ਸੀਗੇ, ਉਹ ਨਵਾਂ ਲੈ ਕੇ ਗਏ ਆ 50 ਪੇਟੀ।
ਕਿਉਂਕਿ ਉਹਦੀ ਚੜਾਈ ਵੱਧ ਗਈ ਨਾ ਲੱਕ ਨੂੰ ਥੱਲੇ ਤੱਕ। ਹੂੰ
ਉਹ ਕਹਿੰਦੇ ਯਾਰ ਸਾਡੇ 53 ਇਸ ਨਾਲੋਂ ਸੀਟ ਸਾਨੂੰ ਵਧੀਆ ਲੱਗੀ ਹੈ, ਅਸੀਂ ਚੇਂਜ ਕਰਾਉਣੀ ਹੈ।
ਹੂੰ ਹੂੰ
ਮੈਂ ਹੋ ਜੂਗੀ, ਮੈਂ ਕਿਹਾ ਹੋ ਜੂਗੀ, ਉਹਦੇ ਵੀ ਫਿੱਟ ਹੋ ਜਾਂਦੀ ਹੈ।
ਸੀਟ ਤਾਂ ਹਾਂ। ਅੱਛਾ, ਉਹਦੀ ਹੋ ਜਾਂਦੀ ਆ।
ਹਾਂ ਹਾਂ, ਹੋ ਜਾਂਦੀ ਹੈ।
ਇਹ ਕਿਤਾਬ ਬਹੁਤ ਸੌਖਾ ਇਹਦਾ,
ਇਹ ਸਮਾਨ ਦਾ ਕੋਈ ਰੌਲਾ ਹੀ ਨਹੀਂ, ਇਹਦਾ ਸਟੀਅਰਿੰਗ ਲਾ ਦੇ, ਉਹਦਾ ਸਲਾਂਸਰ ਲਾ, ਕੁਛ ਕਰਦੇ ਇਹਨੂੰ ਕੋਈ।
ਰੌਲਾ ਨਹੀਂ ਸੀ। ਇਹਨਾਂ ਨੇ ਬਈ ਆਹ ਲੋਗੋ ਬੰਦ ਕਰਤਾ ਨਾ।
ਆ ਨਹੀਂ, ਲੋਗੋ ਆਉਂਦਾ ਵਾ, ਆਉਂਦਾ ਨਾ, ਪਿੱਛੇ ਸ਼ਾਰਟੇਜ ਆ ਜਾਂਦੀ ਹੈ, ਆਉਂਦਾ ਆਉਂਦਾ ਮਿਲ ਜਾਂਦਾ।
ਆਉਂਦਾ? ਅੱਛਾ, ਆਉਂਦਾ।
ਹਾਂ, ਬੰਦ ਨਹੀਂ ਹਜੇ ਕੀਤਾ, ਮਤਲਬ
ਕਿਉਂਕਿ ਮੈਨੂੰ ਤਾਂ ਐਂ ਲੱਗਿਆ ਸੀ ਜਿਵੇਂ ਉਹ ਟਵਾਇਆ ਵਾਂਗੂ ਕਿਤੇ ਬੰਦ ਕਰਤਾ ਇਹ ਵੀ।
ਨਹੀਂ, ਇਹ ਤਾਂ ਕਿਉਂਕਿ ਟਰੈਕਟਰ ਤੇ ਲੱਗਦਾ ਨਾ, ਇਹ ਬੰਦ ਨਹੀਂ ਹੋਣਾ।
ਹੂੰ, ਹਾਂ
ਟਰੈਕਟਰ ਤੇ ਲੱਗਦਾ, ਇਹ ਬੰਦ ਕਿੱਥੋਂ ਹੋਣਾ? ਟਰੈਕਟਰ ਦੇ ਉੱਤੇ ਲੱਗਦਾ ਇਹ, ਇਹ ਕਦੇ ਬੰਦ ਨਹੀਂ ਹੁੰਦਾ।
ਸੱਚ। ਹਾਂ, ਕਿਉਂ ਆ ਆਪਣੇ ਪੰਜਾਬੀ ਪਰ ਗੱਡੀਆਂ ਮਗਰ ਵੀ ਲਾਈ ਜਾਂਦੇ ਨੇ। ਮੈਂ ਤਾਂ ਆਪ ਲਾਇਆ ਹੋਇਆ, ਮੈਂ ਆਪ ਲਾਇਆ ਹੋਇਆ।
ਉਹ ਗੱਡੀਆਂ ਤਾਂ ਬਹੁਤ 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 ਲਾਉਂਦੇ ਆ, ਇਹਦਾ ਸ਼ੌਂਕ ਪੂਰਾ ਬਣਿਆ ਹੋਇਆ ਲੋਕਾਂ ਨੂੰ। ਹਾਂ,
ਚਲੋ ਆਪਾਂ ਵੀਰੇ ਤੋਂ ਲਈਏ ਆਗਿਆ, ਵੀਰ ਨੂੰ ਬਹੁਤ ਤੰਗ ਕਰ ਲਿਆ ਆਪਾਂ।
ਨਹੀਂ ਨਹੀਂ, ਕੋਈ ਨਹੀਂ।
ਧੰਨਵਾਦ ਭਰਾ ਤੁਹਾਡਾ ਹੀ। ਵੈਸੇ ਤਾਂ ਯਾਰ ਵਾਕਈ ਆਹ ਸੀਟ ਤਾਂ ਸਾਰੇ ਲੱਕ ਕਵਰ ਕਰ ਲੈਂਦੀ ਹੈ।
ਹਾਂ, ਉਹ ਕਹਿੰਦੇ ਮੈਨੂੰ ਕੰਫਰਟੇਬਲ ਲੱਗੀ ਇਹ, ਮੈਨੂੰ ਮਤਲਬ ਢੂਈ ਨੂੰ ਵੀ ਕੰਫਰਟੇਬਲ ਸੀ ਵੀ ਲੌਂਗ ਰਨ ਚਲਾਉਣ 'ਚ ਮੈਨੂੰ ਫਰਕ ਲੱਗੀ ਗੱਲ ਦੀ।
ਹਾਂ ਹੂੰ, ਇਹ ਤਾਂ ਆਪਾਂ ਵੀ ਲਾਵਾਂਗੇ,
ਦੱਸ ਕੇ ਗੱਦੀਆਂ ਵੀ ਸ਼ਾਇਦ ਚੇਂਜ ਹੋ ਜਾਣਗੀਆਂ, ਕੀਤੀਆਂ ਨਹੀਂ ਪਰ ਹੋ ਜਾਣਗੀਆਂ, ਮਤਲਬ ਕੱਲੀਆਂ ਕੱਲੀਆਂ ਕਰਨੀਆਂ ਉਹ ਵੀ ਹੋ ਜਾਣਗੀਆਂ।
ਕੋਈ ਨਹੀਂ, ਆਪਾਂ ਸਾਰੀਆਂ ਹੀ। ਲਓ ਜੀ,
ਉਹ ਬਾਹਲੀ ਮਹਿੰਗੀ ਨਹੀਂ, 8-9 ਹਜ਼ਾਰ ਦੀ ਆਉਂਦੀ ਟੋਟਲ ਸਾਰੀ।
ਟੋਟਲ ਠੀਕ ਥੱਲੇ ਤੋਂ ਉੱਪਰ ਤੱਕ,
ਹਾਂ, ਥੱਲੇ ਤੋਂ ਉੱਪਰ ਤੱਕ ਇੰਨੀ ਕੁ ਹੋਣੀ ਹੈ, ਇੰਨੀ ਕੁ ਹੋਣੀ 8-9 ਹਜ਼ਾਰ ਦੀ, ਆਮ ਸਾਰੇ ਇੰਨੀ ਹੈਗੀ ਆ।
ਤੇ ਆਪਾਂ ਕਵਰ ਵੀ ਤਾਂ ਪਾ ਹੀ ਦਿੰਨੇ 1000 2000 ਦਾ, ਤੇ ਸੀਟ ਸਾਰੀ
ਹਾਂ, ਤੇ ਦੇਸੀ ਵੀ ਲੈਣ ਜਾਈਏ ਤਾਂ 4-5 ਹਜ਼ਾਰ ਦੀ ਦਿੰਦੇ ਆ।
ਇੰਨੇ ਦੀ ਆਉਂਦੀ ਆ।
ਹਾਂ, ਪਰ ਜਿਹੜੀ ਗੱਦੀ ਕੁਆਲਿਟੀ ਇਹਦੀ original ਦੀ ਬਹੁਤ ਵਧੀਆ ਵਾ ਗੱਦੀਆਂ ਦੀ, ਇਹ ਸਪੰਜ ਵਾਲੀ 15-15 ਸਾਲ ਨਹੀਂ ਖਰਾਬ ਹੁੰਦੀ ਇਹ।
ਤੇ ਆਪਣੇ ਟਰੈਕਟਰ ਨੂੰ ਕਿੰਨਾ ਚਿਰ ਹੋ ਗਿਆ?
ਹਾਂ
25, 14 ਤੇ 11 ਸਾਲ ਹੋ ਗਏ ਬਾਈ।
ਹਾਂ, ਦੇਸੀ ਸਸਤੀ ਤਾਂ ਹੁੰਦੀ ਆ ਪਰ ਉਹ ਇੰਨੀ ਦੇਰ ਚੱਲਦੀ ਨਹੀਂ ਫਿਰ ਬਾਅਦ।
ਆਪਣੇ 11 ਸਾਲ ਹੋ ਗਏ ਨਾਲ ਦੀ ਆ।
ਹਾਂ, original ਦੀ ਚੱਲਦੀ ਆ ਇਹ।
ਹਾਂ, ਲਓ ਜੀ ਮੇਰਾ ਵੀਰ ਹੁਣ ਸਾਨੂੰ ਦਓ ਆਗਿਆ ਤੇ ਦੱਸਿਓ ਬਾਈ ਦੀ ਜਾਣਕਾਰੀ, ਜਿਵੇਂ ਤੁਸੀਂ ਪਹਿਲਾਂ ਵੀ ਪਸੰਦ ਕਰਦੇ ਹੋ, ਆਸ ਹੋਏਗੀ ਹੁਣ ਵੀ ਪਸੰਦ ਕਰੋਗੇ।
ਹਾਂ,
ਤੇ ਜੇ ਕੋਈ ਗੱਲਬਾਤ ਕਰਦੇ ਆ ਸ਼ਬਦ ਵੱਧ ਘੱਟ ਨਿਕਲਿਆ ਉਹਦੇ ਲਈ ਮਾਫੀ ਆ ਪਹਿਲਾਂ ਤੋਂ ਹੀ, ਐਵੇਂ ਗੁੱਸਾ ਨਾ ਕਰਿਆ ਕਰੋ।
ਨਹੀਂ ਨਹੀਂ, ਹਾਂ, ਉਹਦੇ ਲਈ ਮਾਫੀ ਚਾਹੁੰਦੇ ਭਾਈ, ਕੋਈ ਹਾਂ ਠੀਕ ਹੈ।
ਹਾਂ ਹਾਂ, ਪਹਿਲਾਂ ਤੋਂ ਹੀ ਐਵੇਂ ਲੜਿਆ ਨਾ ਕਰੋ। ਦਓ ਆਗਿਆ, ਤੇ ਜੇ ਕੋਈ ਤੁਹਾਡੇ ਹੋਰ ਸਵਾਲ ਹੋਏ ਤੇ ਕੋਈ ਨਹੀਂ, ਆਪਾਂ ਬਾਈ ਜੀ ਨੂੰ ਫਿਰ ਘੇਰ ਲਾਂਗੇ।
ਹਾਂ, ਚੰਗਾ ਜੀ, ਸਤਿ ਸ਼੍ਰੀ ਅਕਾਲ। ਹਾਂ, ਕੋਈ ਨਹੀਂ, ਫੇਰ ਸਹੀ।
ਹਾਂ, ਦਓ ਆਗਿਆ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਚੰਗਾ ਚੰਗਾ, ਓਕੇ।
ਓਕੇ ਬਾਈ ਜੀ, ਧੰਨਵਾਦ।